ਹੈਗਾ ਜਾਂ ਸੀਪੀ ਨੂੰ ਨਹੀਂ ਪਤਾ ਵੀ ਕਾਨੂੰਨ ਕੀ ਹੈ? ਇਹ ਸੀਪੀ ਨੂੰ ਸਮਝਾਉਣ ਜਾ ਰਹੇ ਆ ਵੀ ਕਿਹਨੂੰ ਫਾਂਸੀ ਦੇਣੀ ਚਾਹੀਦੀ, ਕਿਹਨੂੰ ਨਹੀਂ। ਜਿਹੜਾ ਸਾਡਾ ਧਾਰਮਿਕ ਮਸਲਾ ਹੈ, ਉਹਦੇ ਵਿੱਚ ਇਹ ਨਾ ਤਿੰਨਾਂ ਚੋਂ ਨਾ 13 ਚੋਂ ਕਿਹੜੇ ਘੜੇ ਦੇ ਢੱਕਣ, ਇਹਨਾਂ ਨੂੰ ਬੋਲਣ ਦਾ ਕੀ ਅਧਿਕਾਰ ਹੈ? ਫੰਡਿੰਗ ਹੀ ਮੈਨੂੰ ਲੱਗਦਾ ਇਹੋ ਜਿਹੀਆਂ ਟੁੱਚੀਆਂ ਗੱਲਾਂ ਲਈ ਮਿਲਦੀ ਹੈ ਕਿ ਤੁਸੀਂ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ। ਸ਼ਿਵ ਸੈਨਾ ਵਾਲੇ ਹੀ ਇੰਡੀਆ ਦੇ ਵਿੱਚ ਸਿਆਣੇ, ਮਤਲਬ ਉਹਨਾਂ ਦੇ ਹਿਸਾਬ ਦੇ ਨਾਲ ਚੱਲੂਗਾ ਕਾਨੂੰਨ ਵੀ ਸ਼ਿਵ ਸੈਨਾ ਦੀ ਮਨ ਦੀ ਜਿਹੜੀ ਦਸ਼ਾ ਆ ਜਾਂ ਉਹਨਾਂ ਦੀ ਚਾਹਤ ਆ, ਉਹ ਪੂਰੀ ਨਹੀਂ ਹੋਈ ਤੇ ਤਾਂ ਕਰਕੇ ਸਟੇਟ ਫਾਹੇ ਟੰਗ ਦੇਵੇ।
ਜਲੰਧਰ ਦੇ ਵਿੱਚ ਸ਼ਿਵ ਸੈਨਾ ਆਗੂਆਂ ਵੱਲੋਂ ਅੱਜ ਨਰਾਇਣ ਸਿੰਘ ਚੌੜਾ ਹੋਰਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਣਾ ਸੀ। ਉਹਨਾਂ ਦਾ ਕਹਿਣਾ ਹੈ ਕਿ ਵੀ ਨਰਾਇਣ ਸਿੰਘ ਚੌੜਾ ਹੋਰੀ ਖਾਲਿਸਤਾਨੀ ਨੇ, ਖਾਲਿਸਤਾਨੀ ਐਕਟੀਵਿਟੀ ਦੇ ਵਿੱਚ ਕਾਫੀ ਪਹਿਲਾਂ ਰਹੇ ਤੇ ਹੁਣ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਉੱਪਰ ਗੋਲੀ ਚਲਾਈ, ਉਸ ਦੇ ਬਾਬਤ ਉਹਨਾਂ ਨੂੰ ਫਾਂਸੀ ਜਿਹੜੀ ਹੈ ਉਹ ਸਜ਼ਾ ਦੇਣੀ ਚਾਹੀਦੀ ਹੈ, ਉਸ ਦੀ ਸਜ਼ਾ ਦੇਣੀ ਚਾਹੀਦੀ ਹੈ। ਤਾਂ ਜਿਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਤੇ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਤਰਿਤ ਹੋਈਆਂ ਇਸ ਜਗ੍ਹਾ ਦੇ ਉੱਪਰ, ਜਿਸ ਜਗ੍ਹਾ ਤੋਂ ਸ਼ਿਵ ਸੈਨਾ ਆਗੂਆਂ ਵੱਲੋਂ ਮਾਰਚ ਕੱਢਿਆ ਜਾਣਾ ਸੀਗਾ, ਤੇ ਪ੍ਰਸ਼ਾਸਨ ਵੀ ਜਿਹੜਾ ਹੈ ਉਹ ਮੌਕੇ ਦੇ ਉੱਪਰ ਪਹੁੰਚ ਗਿਆ ਹੈ। ਕੀ ਕੁਝ ਕਹਿਣਾ ਇਹਨਾਂ ਦਾ, ਉਹ ਜ਼ਰੂਰ ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਸ਼ਿਵ ਸੈਨਾ ਕਹਿ ਰਹੀ ਕਿ ਬਈ ਇਹ ਤਾਂ ਖਾਲਿਸਤਾਨੀ ਪੱਖੀ ਬੰਦਾ ਹੈਗਾ ਹੈ, ਇਸ ਨੂੰ ਤਾਂ ਜਿਸ ਤਰੀਕੇ ਦੀ ਇਹਨੇ ਹਰਕਤ ਕੀਤੀ, ਇਸ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਸ ਦੇ ਲਈ ਅੱਜ ਮੇਰੇ ਖਿਆਲ ਨਾਲ ਉਹ ਕਹਿੰਦੇ ਸੀਗੇ ਕਿ ਵੀ ਰੈਲੀ ਕੱਢਾਂਗੇ ਅਤੇ ਸੀਪੀ ਨੂੰ ਮੰਗ ਪੱਤਰ ਵੀ ਦੇਣਾ ਹੈਗਾ।
ਦੇ ਲੈਣ, ਸਾਨੂੰ ਕੀ ਇਤਰਾਜ਼ ਹੈਗਾ? ਗੱਲ ਇਹ ਹੈਗਾ ਕਿ ਜਿਹੜੇ ਮਾਰਚ ਕੱਢਣ ਦੀਆਂ ਗੱਲਾਂ ਕਰਦੇ ਪਏ ਆ, ਪਹਿਲੀ ਤੇ ਗੱਲ ਆ ਪਈ ਕੀ ਕਾਨੂੰਨ ਜਿਹੜਾ ਹੈਗਾ ਜਾਂ ਸੀਪੀ ਨੂੰ ਨਹੀਂ ਪਤਾ ਵੀ ਕਾਨੂੰਨ ਕੀ ਹੈ? ਇਹ ਸੀਪੀ ਨੂੰ ਸਮਝਾਉਣ ਜਾ ਰਹੇ ਆ ਵੀ ਕਿਹਨੂੰ ਫਾਂਸੀ ਦੇਣੀ ਚਾਹੀਦੀ, ਕਿਹਨੂੰ ਨਹੀਂ। ਮਤਲਬ ਸੀਪੀ ਬੱਚਾ ਆ, ਇਹ ਜ਼ਿਆਦਾ ਸਮਝਦਾਰ ਹੋ ਗਏ ਕਾਨੂੰਨ ਦੇ। ਦੂਸਰੀ ਗੱਲ, ਭਾਈ ਨਰਾਇਣ ਸਿੰਘ ਚੌੜੇ ਦਾ ਤੇ ਬਾਦਲ ਦਾ ਜਿਹੜਾ ਮਸਲਾ, ਉਹ ਸਿੱਖਾਂ ਦਾ ਕੌਮੀ ਇੰਟਰਨਲ ਮਸਲਾ, ਉਹ ਸਾਡਾ ਇੱਕ ਕੌਮੀ ਮਸਲਾ, ਸਾਡਾ ਇੱਕ ਧਾਰਮਿਕ ਮਸਲਾ ਆ। ਉਹਦੇ ਤਹਿਤ ਕਾਨੂੰਨ ਨੇ ਕੀ ਸਜ਼ਾ ਦੇਣੀ, ਕੀ ਨਹੀਂ, ਉਹ ਕਾਨੂੰਨੀ ਪ੍ਰਕਿਰਿਆ ਚੱਲਣ ਡਈ ਆ। ਜਿਹੜਾ ਸਾਡਾ ਧਾਰਮਿਕ ਮਸਲਾ, ਉਹਦੇ ਵਿੱਚ ਇਹ ਨਾ ਤਿੰਨਾਂ ਚੋਂ ਨਾ 13 ਚੋਂ ਕਿਹੜੇ ਘੜੇ ਦੇ ਢੱਕਣ, ਇਹਨਾਂ ਨੂੰ ਬੋਲਣ ਦਾ ਕੀ ਅਧਿਕਾਰ ਹੈ? ਜੇ ਨਰਾਇਣ ਸਿੰਘ ਚੌੜੇ ਤੇ ਕੋਈ ਖਾਲਿਸਤਾਨੀ ਐਕਟੀਵਿਟੀ ਦੇ ਜਿਹੜੇ ਕੇਸ ਸੀ, ਉਹਨਾਂ ਸਾਰਿਆਂ ਦੇ ਵਿੱਚੋਂ ਤੇ ਫਾਰਗ ਹੋਇਆ, ਉਹ ਸਾਰੇ ਕੇਸ ਉਹਦੇ ਖਤਮ ਹੋ ਗਏ। ਤੇ ਸ਼ਿਵ ਸੈਨਾ ਵਾਲੇ ਜਿਹੜੇ ਹੈਗੇ ਆ, ਇਹ ਤੇ ਮਤਲਬ ਸਿਰਫ ਆਪ ਦੀ ਰੋਜੀ ਰੋਟੀ ਚਲਾਉਣ ਲਈ, ਘਰ ਚਲਾਉਣ ਲਈ, ਕਿਉਂਕਿ ਇਹਨਾਂ ਨੂੰ ਪਿੱਛੋਂ ਫੰਡਿੰਗ ਹੀ ਮੈਨੂੰ ਲੱਗਦਾ ਇਹੋ ਜਿਹੀਆਂ ਟੁੱਚੀਆਂ ਗੱਲਾਂ ਲਈ ਮਿਲਦੀ ਹੈ ਕਿ ਤੁਸੀਂ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ। ਜਦੋਂ ਕੋਈ ਗੱਲ ਨਹੀਂ ਸ਼ਹਿਰ ਦੇ ਵਿੱਚ, ਆਸੇ-ਪਾਸੇ ਕੋਈ ਗੱਲ ਨਹੀਂ, ਜੋ ਭਾਣਾ ਵਾਪਰਿਆ ਉਹਦੇ ਉੱਤੇ ਸਾਰੇ ਬੁੱਧੀਜੀਵੀ, ਸਾਰਾ ਪ੍ਰਸ਼ਾਸਨ, ਉਹ ਸਾਰੀ ਗੱਲਬਾਤ ਚੱਲ ਰਹੀ ਆ, ਅੰਡਰ ਪ੍ਰੋਸੈਸ ਆ ਔਰ ਲਗਭਗ ਲਗਭਗ 80% ਗੱਲ ਖਤਮ ਹੋ ਗਈ।
ਹੁਣ ਤਾਂ ਅਗਲੀ ਪ੍ਰਕਿਰਿਆ ਜੋ ਕਾਨੂੰਨੀ ਚੱਲਣੀ ਉਹ ਚੱਲਣੀ ਹੈਗੀ ਆ। ਇਹਨਾਂ ਨੂੰ ਹੁਣ ਕਿਉਂ ਚੇਤੇ ਆਈਆਂ ਇਹ ਗੱਲਾਂ? ਸ਼ਿਵ ਸੈਨਾ ਵਾਲਿਆਂ ਨੂੰ ਉਦੋਂ ਕਿਉਂ ਨਹੀਂ ਚੇਤੇ ਆਉਂਦੀਆਂ ਗੱਲਾਂ ਜਦੋਂ ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਸੀ? ਉਦੋਂ ਇਹ ਕਿੱਥੇ ਸੀ? ਸ਼ਿਵ ਸੈਨਾ ਵਾਲੇ ਉਦੋਂ ਕਿਉਂ ਨਹੀਂ ਕਿਸੇ ਨੂੰ ਫਾਂਸੀ ਲਾਉਣ ਦੀ ਮੰਗ ਕਰਦੇ ਜਦੋਂ ਇੱਕ ਮੰਦਿਰ ਦੇ ਵਿੱਚ 7 ਸਾਲ ਦੀ ਬੱਚੀ ਦਾ ਰੇਪ ਹੁੰਦਾ? ਉਦੋਂ ਇਹ ਕਿਉਂ ਨਹੀਂ ਕਹਿੰਦੇ ਰੇਪ ਕਰਨ ਵਾਲੇ ਨੂੰ ਫਾਹੇ ਟੰਗੋ? ਉਦੋਂ ਉਹਨਾਂ ਦੀਆਂ ਜ਼ਬਾਨਾਂ ਕਿਉਂ ਕੱਟੀਆਂ ਜਾਂਦੀਆਂ? ਉਦੋਂ ਇਹਨਾਂ ਦੀਆਂ ਲੱਤਾਂ ਕਿਉਂ ਨਹੀਂ ਚੱਲਦੀਆਂ? ਉਦੋਂ ਵੀ ਕਹਿਣ। ਕੀ ਇਹਨਾਂ ਦਾ ਕੰਮ ਸਿਰਫ ਇੰਨਾ ਹੀ ਆ ਵੀ ਜਦੋਂ ਪੰਜਾਬ ਦਾ ਮਾਹੌਲ ਸ਼ਾਂਤ ਆ ਉਹਨੂੰ ਬਸ ਲਾਂਬੂ ਲਾਓ? ਔਰ ਮੈਨੂੰ ਲੱਗਦਾ ਇਹਨਾਂ ਦੀ ਸਾਰੀ ਫੰਡਿੰਗ ਫੁੰਡਿੰਗ ਇੱਦਾਂ ਦੀਆਂ ਗੱਲਾਂ ਤੇ ਹੀ ਹੁੰਦੀ ਆ। ਅਦਰਵਾਈਜ਼ ਜੇ ਇਹ ਐਡੇ ਸੁਹਿਰਦ ਆ, ਕੋਈ ਇੱਕ ਦੇਣ ਦੱਸ ਦੇਣ ਪੰਜਾਬ ਨੂੰ, ਜਾਂ ਜਿੱਥੇ ਜਿੱਥੇ ਵੀ ਇਹ ਰਹਿੰਦੇ ਆ, ਸਮਾਜ ਨੂੰ ਕੋਈ ਇੱਕ ਦੇਣ, ਸਮਾਜ ਲਈ ਕੋਈ ਕੀ ਇਹਨਾਂ ਨੇ ਚੰਗਾ ਕੀਤਾ, ਉਹਦਾ ਕੋਈ ਇੱਕ ਐਗਜ਼ਾਮਪਲ ਦੇ ਦੇਣ ਵੀ ਆਹ ਸ਼ਿਵ ਸੈਨਾ ਵਾਲਿਆਂ ਦੀ ਪ੍ਰਾਪਤੀ ਆ ਜੀ। ਕੋਈ ਇੱਕ ਢਾਈ ਟੋਟੜੂ ਹੁੰਦੇ ਆ, ਇਕੱਠੇ ਹੋ ਕੇ ਮਤਲਬ ਆ ਬਿਆਨ ਦੇ ਦਿੰਦੇ ਆ, ਮੁੜ ਕੇ ਉਸ ਬਿਆਨ ਤੇ ਵੀ ਨਹੀਂ ਰਹਿੰਦੇ। ਕੋਈ ਜ਼ਬਾਨਾਂ ਦੀ ਵੀ ਕੋਈ ਚੀਜ਼ ਹੁੰਦੀ ਆ, ਇਹਨਾਂ ਦੀ ਹੈ ਨਹੀਂ। ਅੱਜ ਕਰਦੇ ਮਾਰਚ ਫਿਰ ਆਹ ਹੀ ਚੌਂਕ ਹੈ ਤੁਹਾਡੇ ਸਾਹਮਣੇ, ਆਹ ਦੇਖ ਲਓ, ਆਹ ਲਿਖਿਆ ਹੋਇਆ ਨਾਮ, ਆਹ ਚੌਂਕ ਦੇ ਵਿੱਚ ਖੜਨਾ ਸੀ, ਕਹਿੰਦੇ ਇੱਥੋਂ ਚੱਲਣਾ। ਹੁਣ ਅਸੀਂ ਕਿਹਾ ਵਿਚਾਰੇ ਦੋ ਚਾਰ ਜਾਣੇ ਹੁੰਦੇ ਆ, ਇਹਨਾਂ ਨਾਲ ਤਾਂ ਕੋਈ ਤੁਰਦਾ ਨਹੀਂ, ਅਸੀਂ ਇਹਨਾਂ ਦਾ ਤੁਰੇ ਜਾਂਦੇ ਤਾਂ ਸਵਾਗਤ ਹੀ ਕਰ ਦਾਂਗੇ। ਸਾਨੂੰ ਉਹ ਸਵਾਗਤ ਦਾ ਮੌਕਾ ਵੀ ਨਹੀਂ ਦਿੱਤਾ ਇਹਨਾਂ ਨੇ, ਅਸੀਂ ਤਾਂ ਵੇਟ ਕਰ ਰਹੇ ਇਹਨਾਂ ਦੀ।
ਅੱਛਾ, ਜਿਸ ਤਰੀਕੇ ਦੇ ਨਾਲ ਸ਼ਿਵ ਸੈਨਾ ਨੇ ਇਹ ਐਲਾਨ ਕੀਤਾ ਕਿ ਬਈ ਅਸੀਂ ਤਾਂ ਮਾਰਚ ਕੱਢ ਕੇ ਇਹ ਕਵਾਂਗੇ ਕਿ ਬਈ ਡੀਸੀ ਸੀਪੀ ਜਿਹੜਾ ਹੈ ਇਹਨਾਂ ਨੂੰ ਫਾਂਸੀ ਦੀ ਸਜ਼ਾ ਦੇਵੇ ਨਰਾਇਣ ਸਿੰਘ ਚੌੜਾ ਹੋਰਾਂ ਨੂੰ, ਇਹ ਫਾਂਸੀ ਦੀ ਸਜ਼ਾ ਕਿੱਥੇ ਤੱਕ ਵਾਜਬ ਕਹਿੰਦੇ ਪਏ ਨੇ ਕਿ ਬਈ ਇਹ?
ਨਹੀਂ, ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਕੀ ਕਾਨੂੰਨ ਜਿਹੜਾ ਹੈਗਾ ਆ ਉਹ ਇਹ ਤੈਅ ਕਰਦੇ ਪਏ ਆ, ਇਹ ਦੱਸਦੇ ਪਏ, ਜਾਂ ਜਿਨ੍ਹਾਂ ਕੋਲ ਜਾਣਾ ਉਹਨਾਂ ਨੂੰ ਕਾਨੂੰਨ ਦੀ ਨਹੀਂ ਸਮਝ, ਉਹਨਾਂ ਨੂੰ ਨਹੀਂ ਪਤਾ ਵੀ ਕਾਨੂੰਨ ਕੀ ਚੀਜ਼ ਹੁੰਦੇ ਆ। ਦੂਸਰੀ ਗੱਲ, ਸਜ਼ਾ ਫਾਂਸੀ ਦੀ ਹੋਣੀ ਜਾਂ ਨਹੀਂ ਹੋਣੀ, ਇਹ ਕੇਸ ਦੇ ਉੱਤੇ ਤੈਅ ਕਰਦਾ ਹੁੰਦਾ ਕਿਹੋ ਜਿਹਾ ਕੇਸ ਹੈਗਾ, ਹਨਾ। ਤੇ ਇਹ ਤਾਂ ਸਾਰਾ ਅਧਿਕਾਰ ਖੇਤਰ ਹੀ ਜਿਹੜਾ ਹੈਗਾ ਆ ਉਹ ਜੁਡੀਸ਼ਰੀ ਦੇ ਕੋਲ ਆ, ਤੇ ਉਹ ਅੰਡਰ ਟ੍ਰਾਇਲ ਚੱਲਣ ਡਿਆ ਸਾਰਾ ਕੁਝ। ਫਿਰ ਉਹ ਘਟਨਾ ਬੀਤੀ ਨੂੰ ਕਿੰਨੇ ਦਿਨ ਹੋ ਗਏ? ਸਵਾਲ ਹੈ ਅੱਜ ਹੀ ਕਿਉਂ ਇਹ ਸੁੱਤੇ ਉੱਠੇ? ਰਾਤੀ ਸੁਪਨਾ ਆਇਆ ਇਹਨਾਂ ਨੂੰ ਕੋਈ ਬਈ ਅਗਲੇ ਦਿਨ ਸਵੇਰ ਨੂੰ ਉੱਠ ਕੇ ਜੋ ਸੁਪਨੇ 'ਚ ਆਇਆ ਉਹ ਬੋਲ ਦਿੱਤਾ? ਕੁਛ ਨਹੀਂ, ਇਹਨਾਂ ਦੇ ਮਕਸਦ ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ।
ਦੇਖਿਆ ਹੀ ਹੋਵੇਗਾ ਕੁਝ ਨਾ ਕੁਝ, ਕਹਿੰਦੇ ਕਿ ਬਈ ਫਾਂਸੀ ਦੀ ਸਜ਼ਾ ਦੇਣੀ ਦਿਲਾਣੀ ਹੈਗੀ ਹੈ, ਇਸ ਦਾ ਮਤਲਬ ਨਰਾਇਣ ਸਿੰਘ ਚੌੜਾ ਉੱਪਰ ਬਣਦੀ ਕੋਈ ਕਾਰਵਾਈ ਹੁੰਦੀ ਨਹੀਂ ਹੋਣੀ, ਤਾਂ ਹੀ ਸ਼ਿਵ ਸੈਨਾ ਵਾਲਿਆਂ ਨੇ ਇਹ ਸਟੇਟਮੈਂਟ ਦਿੱਤੀ ਮੇਰੇ ਖਿਆਲ ਨਾਲ।
ਨਹੀਂ, ਸ਼ਿਵ ਸੈਨਾ ਵਾਲੇ ਹੀ ਇੰਡੀਆ ਦੇ ਵਿੱਚ ਸਿਆਣੇ, ਮਤਲਬ ਉਹਨਾਂ ਦੇ ਹਿਸਾਬ ਦੇ ਨਾਲ ਚੱਲੂਗਾ ਕਾਨੂੰਨ ਵੀ ਸ਼ਿਵ ਸੈਨਾ ਦੀ ਮਨ ਦੀ ਜਿਹੜੀ ਦਸ਼ਾ ਆ ਜਾਂ ਉਹਨਾਂ ਦੀ ਚਾਹਤ ਆ ਉਹ ਪੂਰੀ ਨਹੀਂ ਹੋਈ ਤੇ ਤਾਂ ਕਰਕੇ ਸਟੇਟ ਫਾਹੇ ਟੰਗ ਦੇਵੇ। ਅਸਲ ਦੇ ਵਿੱਚ ਕੀ ਆ ਵੀ ਇਹਨਾਂ ਦੀ ਬਾਦਲਾਂ ਦੇ ਨਾਲ ਜੱਫੀ ਆ, ਬਾਦਲਾਂ ਨੇ ਸ਼ਿਵ ਸੈਨਾ ਦੇ ਨਾਲ ਵੋਟਾਂ ਲੈਣ ਦੇ ਲਈ ਟਾਈ ਅਪ ਕੀਤੇ, ਜੱਫੀਆਂ ਪਾਈਆਂ, ਹੋ ਸਕਦਾ ਉਹਨਾਂ ਦੀ ਖੁਸ਼ੀ ਲੈਣ ਦੇ ਲਈ ਇਦਾਂ ਦੀਆਂ ਸਟੇਟਮੈਂਟਾਂ ਦੇ ਰਹੇ ਹੋਣ। ਜਿਹਦਾ ਗੁਰੂ ਨਾਲ ਪਿਆਰ ਹੈ ਉਹ ਨਰਾਇਣ ਸਿੰਘ ਚੌੜੇ ਦੇ ਨਾਲ ਹੈ, ਜਿਨ੍ਹਾਂ ਦਾ ਬਾਦਲਾਂ ਨਾਲ ਪਿਆਰ ਆ ਉਹ ਬਾਦਲਾਂ ਦੇ ਪੱਖ ਦੇ ਵਿੱਚ ਆ। ਸਿੰਪਲ ਜਿਹੀ ਥਿਊਰੀ ਹੈ, ਗੱਲ ਇੰਨੀ ਕੁ ਹੈ।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਇਹ ਮਾਹੌਲ ਹੁਣ ਘੜਨ ਦੀ ਕੋਸ਼ਿਸ਼ ਕੀਤੀ ਗਈ ਜਲੰਧਰ ਦੇ ਵਿੱਚ, ਲੱਗਦਾ ਹੈ ਕਿ ਮਾਹੌਲ ਖਰਾਬ ਵੀ ਹੋ ਸਕਦਾ ਸੀਗਾ?
ਤੇ ਬਿਲਕੁਲ ਮਾਹੌਲ ਖਰਾਬ ਕਰਨ ਵਾਲੀ ਗੱਲ ਹੀ ਹੈ ਨਾ। ਮੰਨ ਲਓ ਹੁਣ ਇੱਥੇ ਆ ਜਾਂਦੇ, ਅਸੀਂ ਜੁੱਤੀ ਫੇਰ ਦਿੰਦੇ, ਮੁੜ ਕੇ ਪ੍ਰਸ਼ਾਸਨ ਨੇ ਕਹਿਣਾ ਸੀਗਾ ਜੀ ਉਹ ਨਜਾਇਜ਼ ਬੰਦੇ ਕੁੱਟ ਦਿੱਤੇ। ਗੱਲ ਤਾਂ ਇਹੀ ਆ ਨਾ, ਜੇ ਉਹ ਇੱਥੇ ਆ ਕੇ ਨਰਾਇਣ ਸਿੰਘ ਚੌੜੇ ਦੇ ਬਾਬਤ ਕੋਈ ਗੱਲ ਕਰਦੇ ਤਾਂ ਛਿੱਤਰ ਖਾ ਕੇ ਹੀ ਜਾਂਦੇ ਨਾ। ਸਾਡਾ ਕੌਮੀ ਯੋਧਾ ਉਹ, ਤਾਂ ਉਮਰ ਉਹਨੇ ਕੌਮ ਦੇ ਲੇਖੇ ਲਾਈ ਹੈ।
ਤੁਸੀਂ ਕਹਿ ਰਹੇ ਹੋ ਬਈ ਉਹ ਕੌਮੀ ਯੋਧਾ ਹੈ, ਉਹ ਤਾਂ ਕਹਿੰਦੇ ਕਿ ਖਾਲਿਸਤਾਨੀ ਹੈ ਇਹ, ਇਹਨੇ ਤਾਂ ਪੰਜਾਬ ਲਈ ਕੀ ਕਰ ਦਿੱਤਾ ਹੈਗਾ ਵਾ, ਇਹ ਤਾਂ ਖਾਲਿਸਤਾਨ ਪੱਖੀ ਹੈ ਸਾਰਾ ਕੁਝ।
ਉਹ ਇਹ ਤੇ ਦਸਤੂਰ ਆ ਨਾ, ਇਹ ਤੇ ਦਸਤੂਰ ਆ। ਭਗਤ ਸਿੰਘ ਜਦੋਂ ਇਹਨਾਂ ਦੇ ਲਈ ਯੋਧਾ ਸੀਗਾ ਤੇ ਉਹ ਹੀ ਅੰਗਰੇਜ਼ਾਂ ਦੇ ਲਈ ਟੈਰਰਿਸਟ ਸੀ। ਸੇਮ ਲੈਂਗੁਏਜ ਸੀ ਇਹਨਾਂ ਦੀ ਤੇ ਜਿਹੜੇ ਬ੍ਰਿਟਿਸ਼ ਰਾਜ ਦੇ ਸੀਗੇ ਉਹਨਾਂ ਦੇ ਵਿੱਚ ਕੀ ਫਰਕ ਹੈ? ਸੇਮ ਹੈ, ਥਿਊਰੀਆਂ ਤਾਂ ਸੇਮ ਹੁੰਦੀਆਂ। ਉਹ ਠੀਕ ਹੈ ਉਹਨਾਂ ਦੇ ਲਈ ਖਾਲਿਸਤਾਨੀ ਹੈ, ਸਾਡੇ ਲਈ ਯੋਧਾ ਆ ਉਹ। ਤਾਂ ਸਿੰਪਲ ਜਿਹੀ ਗੱਲ ਹੈ ਨਾ, ਵਿਰੋਧੀ ਥੋੜੀ ਕਹੇਗਾ ਕਿ ਸਾਡਾ ਹੈ।
ਅੱਛਾ, ਪੰਥ ਤੋਂ ਛੇਕਣ ਦੀਆਂ ਗੱਲਾਂ ਵੀ ਹੁਣ ਸ਼ੁਰੂ ਹੋ ਗਈਆਂ ਨੇ, ਕਹਿੰਦੇ ਵੀ ਪੰਥ ਤੋਂ ਛੇਕ ਦੇਣਾ ਚਾਹੀਦਾ ਹੈ ਜਿਸ ਤਰੀਕੇ ਦੇ ਵਿਵਹਾਰ ਰਹੇ ਨਰਾਇਣ ਸਿੰਘ ਚੌੜਾ ਹੋਰਾਂ ਦੇ। ਤੇ ਹੁਣ ਜਿਸ ਤਰੀਕੇ ਦੇ ਨਾਲ ਹੁਣ ਪ੍ਰਕਿਰਿਆ ਚੱਲ ਰਹੀ ਹੈ ਐਸਜੀਪੀਸੀ ਦੀ, ਜੇਕਰ ਮੈਂ ਗੱਲ ਕਰ ਲਵਾਂ ਜਾਂ ਫਿਰ ਹੋਰ ਜਥੇਬੰਦੀਆਂ ਜੋ ਹੁਣ ਸਵਾਲ ਚੱਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉਹ ਤੁਸੀਂ ਕਿੱਥੇ ਤੱਕ ਵਾਜਬ ਸਮਝਦੇ ਹੋ?
ਉਹਦਾ ਜਵਾਬ ਕੌਮ ਦੇ ਚੁੱਕੀ ਹੈ ਜੀ। ਅਕਾਲ ਤਖਤ ਸਾਹਿਬ ਦੇ ਉੱਤੇ ਬਹੁਤ ਸਾਰੀਆਂ ਜਥੇਬੰਦੀਆਂ ਬਕਾਇਦਾ ਰੀਸੈਂਟਲੀ ਕੱਲ੍ਹ ਵੀ ਬਹੁਤ ਵੱਡਾ ਇਕੱਠ ਜਥੇਬੰਦੀਆਂ ਦਾ ਜਿਹੜਾ ਹੈਗਾ ਆ ਉਹ ਜਾ ਕੇ ਆਇਆ ਹੈਗਾ। ਔਰ ਕੌਮ ਜਿਹੜੀ ਹੈ ਜੇਕਰ ਇਦਾਂ ਦੀ ਕੋਈ ਅੰਡਰ ਪ੍ਰੈਸ਼ਰ ਸਰਕਾਰ ਦੇ ਜਾਂ ਆਰਐਸਐਸ ਦੇ ਪ੍ਰਭਾਵ ਦੇ ਥੱਲੇ ਕੋਈ ਕਾਰਵਾਈ ਹੁੰਦੀ ਹੈ ਤੇ ਕੌਮ ਨੇ ਅੱਗੇ ਵੀ ਬਣਦੇ ਜਵਾਬ ਦਿੱਤੇ। ਜਦੋਂ ਜਦੋਂ ਵੀ ਸਾਡੇ ਅਦਾਰਿਆਂ ਦੇ ਉੱਤੋਂ ਪ੍ਰਭਾਵਿਤ ਫੈਸਲੇ ਆਏ ਆ, ਸਟੇਟ ਦੇ ਪ੍ਰਭਾਵੀ ਜਾਂ ਸਟੇਟ ਸਿੱਖ ਵਿਰੋਧੀ ਜਿਹੜੀਆਂ ਤਾਕਤਾਂ ਉਹਨਾਂ ਦੇ ਪ੍ਰਭਾਵ ਦੇ ਹੇਠ ਜਦੋਂ ਵੀ ਕੋਈ ਫੈਸਲੇ ਆਏ ਆ, ਪੂਰੀ ਕੌਮ ਨੇ ਉਹਨਾਂ ਦੀ ਨਿਖੇਧੀ ਕੀਤੀ ਹੈ, ਭਾਵੇਂ ਉਹ ਸਰਸੇ ਵਾਲੇ ਨੂੰ ਮਾਫ ਕਰਨ ਦਾ ਹੋਵੇ ਜਾਂ ਜਿਹੜੇ ਬਾਦਲ ਇਹਨਾਂ ਦੀਆਂ ਪੁਸ਼ਤ ਪਨਾਹੀਆਂ ਦਾ ਹੋਵੇ, ਤੇ ਕੌਮ ਨੇ ਬਣਦੇ ਜਵਾਬ ਦਿੱਤੇ ਮੌਕੇ ਤੇ, ਹੁਣ ਵੀ ਦੇ ਰਹੀ ਹੈ।
ਅੱਛਾ, ਸ਼ਿਵ ਸੈਨਾ ਜੇਕਰ ਜਿਸ ਤਰੀਕੇ ਦੇ ਨਾਲ ਅੱਜ ਮਾਹੌਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜੇਕਰ ਸ਼ਿਵ ਸੈਨਾ ਦੁਬਾਰਾ ਕਰਦੀ ਹੈਗੀ ਹੈ ਜਾਂ ਫਿਰ ਰੈਲੀ ਕੱਢਦੀ ਹੈ, ਸਿੰਘ ਜਥੇਬੰਦੀਆਂ ਦਾ ਕੀ ਰੋਸ ਕੀ ਰਹੇਗਾ, ਕੀ ਫੈਸਲਾ ਰਹੇਗਾ?
ਦੇਖੋ, ਸਿੱਖ ਤੇ ਸਦਾ ਹੀ ਮਹਾਰਾਜ ਦੇ ਭਾਣੇ ਦੇ ਅੰਦਰ ਐਕਟਿਵ ਆ। ਖਾਲਸਾ ਸੋਈ ਕਰੇ ਨਿਤ ਜੰਗ ਵਾਲੇ ਸਿਧਾਂਤ ਦੇ ਉੱਤੇ ਚੱਲਣ ਵਾਲੇ ਅਸੀਂ ਤਾਂ ਜਿੱਦਣ ਮਰਜ਼ੀ ਕਾਲ ਦੇ ਦੇਣ, ਪਰ ਦੱਸ ਕੇ ਆਉਣ ਬੰਦਿਆਂ ਵਾਂਗੂ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਬਈ ਜੇਕਰ ਸ਼ਿਵ ਸੈਨਾ ਨੇ ਕਿਸੇ ਤਰੀਕੇ ਦਾ ਹੁਣ ਐਲਾਨ ਕਰਨਾ ਹੈ ਤੇ ਦੱਸ ਕੇ ਜ਼ਰੂਰ ਆਉਣ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।